ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਚੈਨਲ ਦੇ ਨਾਲ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਆ ਸਾਰੇ ਭੈਣ ਭਰਾਵਾਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਮਿਲ ਸਕੇ। ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਵੇਖ ਕੇ ਆਪਣੀ ਨਰਖ ਤੇ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਫਰਜ਼ ਬਣਦਾ ਪੈਸੇ ਲਾਉਣੇ, ਬੇਨਤੀ ਨੂੰ ਪ੍ਰਵਾਨ ਕਰਿਆ ਕਰੋ। ਅੱਜ ਪਹੁੰਚ ਚੁੱਕੇ ਹਾਂ ਪਿੰਡ ਜਿਹੜਾ ਆ ਗਿਆ ਜੀ ਭੁੱਚਰ ਕਲਾਂ।
ਭੁੱਚਰ ਕਲਾਂ ਜੀ।
ਤੇ ਜ਼ਿਲ੍ਹਾ ਇਹਨੂੰ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਨੇੜੇ ਝਬਾਲ। ਠੀਕ ਆ ਜੀ, ਨੇੜੇ ਨੇੜੇ ਲੱਗਦਾ ਏ ਪਿੰਡ ਸੁਰ ਸਿੰਘ, ਸੋਹਲ ਠੱਠੀਆਂ।
ਸੋਹਲ,
ਠੀਕ ਆ ਜੀ, ਬੀੜ ਬਾਬਾ ਬੁੱਢਾ ਸਾਹਿਬ, ਸਾਰੇ ਪਿੰਡਾਂ ਦੇ ਵਿੱਚ ਵਿਚਾਲੇ ਜਿਹਾ ਪਿੰਡ ਏ ਜਿਹੜਾ ਭੁੱਚਰ ਕਲਾਂ। ਠੀਕ ਆ ਜੀ, ਬਾਈ ਅੰਗਰੇਜ਼ ਸਿੰਘ ਗਿੱਲ ਦੇ ਫਾਰਮ ਤੇ ਪਹੁੰਚ ਚੁੱਕੇ ਆ। ਬਾਕੀ ਜਾਣਕਾਰੀ ਵੀਰ ਤੋਂ ਲੈ ਕੇ ਦਿੰਨੇ ਆ, ਕਰਦੇ ਆ ਗੱਲਬਾਤ। ਐਂਡ ਤੱਕ ਜਰੂਰ ਮੇਰੇ ਸਰੋਤੇ ਜੁੜੇ ਰਹਿਣ ਤੇ ਗਾਂਹ ਵੱਧ ਤੋਂ ਵੱਧ ਸ਼ੇਅਰ ਕਰਨ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਬਾਬਾ ਜੀ।
ਹੋਰ ਸੁਣਾਓ?
ਬਹੁਤ ਵਧੀਆ ਖਾਲਸਾ ਜੀ।
ਚੜ੍ਹਦੀ ਕਲਾ, ਵਧੀਆ ਚੱਲਦੇ ਕਾਰੋਬਾਰ?
ਹਾਂ, ਚੱਲੀ ਜਾਂਦੇ ਬਾਬਾ ਜੀ।
ਵਾਹਵਾ ਟਾਈਮ ਪੈ ਗਿਆ ਹੋਣਾ।
ਆਹੋ, ਇਦਾਂ ਫਿਰ ਮਾਲ ਆਉਂਦਾ ਜਾਂਦਾ, ਵਿਕ ਜਾਂਦਾ।
ਠੀਕ ਹੈ ਜੀ।
ਹਾਂਜੀ।
ਐਡਰੈਸ ਨੋਟ ਕਰਾਈਏ ਜੀ।
ਪਿੰਡ ਆਪਣਾ ਭੁੱਚਰ ਜੇ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਤਹਿਸੀਲ ਝਬਾਲ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। Mobile number?
94644 49662।
ਅੱਛਾ ਜੀ। ਠੀਕ ਹੈ ਜੀ। ਤੇ ਆ ਤੋਹਫੇ ਕੱਢ ਲਿਆ ਅੱਜ।
ਹਾਂਜੀ ਹਾਂਜੀ।
ਮੈਂ ਨਾ ਕਿਆ ਬਾਤਾਂ, ਦੋਵੇਂ ਟੌਪ ਦੇ ਹਨਾ।
ਬਹੁਤ ਚੰਗੀਆਂ।
ਆ ਚੰਗਾ ਬਲੈਡਰ ਬੰਨੀ ਬੈਠੀ ਆ।
ਹਾਂ, ਹਾਲੇ ਤਾਂ ਟਾਈਮ ਤੂੰ ਲੇਟ ਨਾਲ ਥੋੜੀ ਚੋਈ ਜੇ।
ਟਾਈਮ ਕਿੰਨਾ ਹੈਗਾ ਪਹਿਲੋਂ ਭੈਣ ਭਰਾ ਨੂੰ ਨੋਟ ਕਰਾ ਦਈਏ, ਜਿਹਨੇ ਕਿੰਨੇ ਕੁ ਵਜੇ ਦੀ ਚਵਾਈ ਹੋਊਗੀ?
ਇਹਦੀ ਪੂਰੇ 7 ਦੀ ਚਵਾਈ ਜੀ।
ਪੂਰੇ 7 ਦੀ?
ਪੂਰੇ 7।
ਤੇ ਹੁਣ ਕੀ ਟਾਈਮ ਹੋ ਗਿਆ?
3 ਵਜੇ, 2:45 ਹੋ ਗਏ ਜੀ।
2:45 ਹੋ ਗਏ ਆ।
ਹਾਂਜੀ
3 ਵਜਣ ਚ ਕੋਈ ਮਿੰਟ ਰਹਿ ਗਏ ਹਨਾ।
ਹਾਂਜੀ, 2:45।
ਸੱਜਣੋ 3 ਵਜਣ ਚ ਕੋਈ ਮਿੰਟ ਰਹਿੰਦੇ ਆ। ਬਾਕੀ 3-4 ਘੰਟੇ ਦਾ ਸਮਾਂ ਜਿਹੜਾ ਨਾ ਬਾਕੀ ਚੋਣ ਦੇ ਵਿੱਚ ਪਿਆ ਹੈ। ਥੋੜੀ ਜਿਹੀ ਐਨੂੰ ਕਰਕੇ ਤੇ ਇੱਕ ਰਾਂ ਅਡਰ ਕੁਆਲਿਟੀ ਜੀ ਵਿਖਾਈਏ। ਲਓ ਜੀ, ਕਿਆ ਬਾਤਾਂ। ਮੈਂ ਨਾ ਪੂਰੀ ਬਿਲਕੁਲ ਓਕੇ ਰਿਪੋਰਟ ਆ।
ਸਾਫ ਬਹੁਤ ਜ਼ਿਆਦੀ ਹੈ।
ਕੱਲਾ ਕੱਲਾ ਥਣ ਆ, ਪੱਧਰ ਥਣ ਲੇਵਾ। ਮਿਲਕ ਮੈਨ ਵੀ ਸੱਜਣੋਂ ਚੰਗੀ ਆ। ਅਗਲੇ ਨਾਲ ਅਗਲਾ ਥਣ ਮਿਲਦਾ ਤੇ ਪਿਛਲੇ ਨਾਲ ਪਿਛਲਾ। ਸਿੰਗ ਮੂੰਹ ਦੀ ਵੀ ਬਿਲਕੁਲ ਸਾਫ਼ ਆ, ਕਿਉਂਕਿ ਕੁਆਲਿਟੀ ਕੋਈ ਸਿੰਗ ਟੁੱਟਾ ਆਂਦਾ, ਕੋਈ ਕੁਛ ਹੋਇਆ ਜਾਂਦਾ। ਮਗਰ ਜਿਹੜਾ ਇਹ ਬੱਚਾ ਮੇਲ ਕਾਫ ਨੀਲੀ ਦੇ ਵਿੱਚ ਹਫ਼ਤੇ ਕੁ ਖੰਡ ਦਾ ਜਿਹੜਾ ਕਹਿ ਲਖਣ।
ਹਫ਼ਤੇ ਦੀ, ਹਫ਼ਤੇ ਦੀ।
ਠੀਕ ਆ, ਤੇ ਤੋਰਾ ਕਰਾਈਏ ਚੈੱਕ ਜ਼ਰੂਰ। ਲਓ ਜੀ, ਕਿਆ ਬਾਤਾਂ, ਮੈਂ ਚੰਗੀ ਵੱਡੇ ਢਾਂਚੇ ਦੀ ਸੱਜਣੋ। ਠੀਕ ਆ ਜੀ, ਲਓ ਜੀ, ਲਓ ਜੀ, ਕਿਆ ਬਾਤ। ਬਾਕੀ ਪਿੱਠ ਪੁੜਾ ਮੈਂ ਦਾ ਸੋਹਣਾ, ਵੱਡੀ ਬਾਡੀ ਬਣਤਰ ਦੀ ਸੱਜਣੋ। ਲਓ ਜੀ, ਵਾਹ ਵਾਹ ਜੀ ਵਾਹ, ਭਲਵਾਨਾਂ ਵਰਗਾ ਤੋਰਾ ਹੈ। ਸੋਹਣੀ ਆ ਮੱਝ ਜਿੰਨੀ ਵੀ ਹੈਗੀ ਆ। ਲਾਇਓ ਜੀ, ਮੋੜ ਲਿਓ।
ਵਾਹ ਜੀ ਵਾਹ। ਇਹ ਕਿੰਨਾ ਕਿ ਤੁਹਾਡੇ ਅੜਗੇ ਨਾ ਮੈਲਾ ਮੂਲਾ ਮਾਰ ਕੇ ਦੁੱਧ ਤੇ ਕਿੰਨੇ ਕਰ ਜੂ?
ਦੁੱਧ ਬਾਬਾ 14 ਲੀਟਰ ਦਊਗੀ ਮੈਂ।
14 ਕਿਲੋ।
ਹਾਂਜੀ।
ਜਿੱਡੀ ਬਾਡੀ ਬਣਤਰ ਦੀ ਓਡੀ ਤੇ ਬੜੇ ਆਰਾਮ ਨਾਲ ਕਰ ਜੂ ਹਨਾ।
14 ਖੁੱਲਾ ਦਊਗੀ।
ਹਾਂ, ਮੈਂਹ ਵੱਡੀ ਆ। ਮੈਂਹ ਦਾ ਕੋਈ ਵੀ ਲੇਖਾ ਜੋਖਾ ਕਰਮ ਵਾਲੀ ਦਾ ਨਹੀਂ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਾ, ਵਾਹ ਜੀ ਵਾਹ, ਬਟਨਾਂ ਵਾਲਾ ਚੱਡਾ, ਕਿਆ ਬਾਤ ਆ। ਠੀਕ ਹੈ ਜੀ, ਥਾਣ ਬੜਾ ਕੰਮ ਦਾ ਲੱਗਾ। ਜੇ ਇਹਨੇ ਨਹੀਂ ਦੁੱਧ ਦੇਣਾ ਤੇ ਦੇਣਾ ਕਿਹਨੇ ਬਾਈ ਅੰਗਰੇਜ਼ ਸਿੰਘ? ਦੀ ਕਿੰਨੀ ਕੀਮਤ ਆ?
ਕੀਮਤ ਬਾਬਾ ਜੀ ਦਾ 1.10 ਜੀ।
ਮੁੱਲ ਕਿੰਨੇ ਦੇ ਦਈਏ?
ਹਾਂਜੀ। ਦੇ ਦਈਏ ਇੱਕ ਪੰਜ ਦੀ।
ਹੋਰ ਕਰ ਦਈਏ, ਖੁੱਲਾ ਕਰ ਦੇ ਚੱਲ।
ਪੂਰੇ ਬਾਬਾ ਜੀ ਲੱਖ ਦੀ ਮੈਂ ਦੇਣੀ ਹੈ, ਵਿੱਚੋਂ 1000 ਰੁਪਇਆ ਛੋਟ ਕਰਦਾ।
1000?
ਹਾਂਜੀ।
ਮੈਂ ਤਾਂ ਨਾ ਪੂਰੇ 95 ਦੀ ਕਰ ਦਈਏ।
ਨਹੀਂ ਬਾਬਾ ਜੀ, 95 ਨਹੀਂ ਨਹੀਂ, ਵੇਖੋ ਇਹੋ ਜਿਹੀ ਮਿਲਦੀ ਹੈ ਲੱਖ ਦੀ?
ਜਾਣ ਦਈਏ। ਬੜਾ ਟਾਈਮ ਹੋ ਗਿਆ।
ਮੈਂ ਸਵਾ ਦੀ ਨਹੀਂ ਮਿਲਦੀ।
ਨਹੀਂ ਮਿਲਦੀ ਤੇ ਨਹੀਂ ਆ, ਪਰ ਦੇ ਦਈਏ ਆਪਾਂ, ਦੇ ਦਈਏ ਆਪਾਂ, ਦੇ ਦਈਏ।
ਦੁੱਧ 15 ਲੀਟਰ ਦਊਗੀ, 14 ਖੁੱਲਾ। ਨਹੀਂ, 95 ਦੀ ਨਹੀਂ ਦੇਣੀ।
ਦੇ ਦਈਏ।
ਚੱਲ 97 ਦੀ, ਤਿੰਨ ਘੱਟ ਲੱਖ ਕਰਦਾ ਯਾਰ।
ਮਾਰ ਦੇ ਥਾਪੀ ਹੁਣ 2000 ਨਾ ਕਰੇ।
ਚਲੋ ਜੀ, 200 ਰੁਪਇਆ ਛੋਟ ਹੋਣੀ ਜੇ ਵਿੱਚੋਂ।
95 ਦੇ ਠੀਕ ਆ।
95 ਚ 200 ਛੋਟ ਹੋਣੀ ਜੇ। ਜਿੰਨੇ 95 ਦੀ ਲੈਣੀ ਮੇਰਾ ਵੀਰ ਉਹ ਫੋਨ ਕਰ ਲੇ, ਤੇ ਜਿੰਨੇ 93 ਵੇਖਣਾ ਨਹੀਂ, ਉਹਦੇ ਬਾਅਦ ਚ ਨਹੀਂ ਹਨਾ।
ਹਾਂ, ਜਰਾ ਖਪਾਵੇ ਨਾ, ਜਰਾ ਖਪਾਵੇ ਨਾ। ਠੀਕ ਆ, ਨਹੀਂ ਠੀਕ ਆ ਸੱਜਣੋ, ਵੀਰ ਦੀ ਗੱਲ ਬਹੁਤ ਵਧੀਆ ਲੱਗੀ ਆ।
ਆਹੋ ਹਾਂਜੀ। ਇਹ 2000 2000 2000 ਦਾ ਮਾਰਜਨ ਰੱਖ ਕੇ ਆਪਾਂ
ਹਾਂ, ਮੈਂ ਚੰਗੀ ਚੀਜ਼ ਦੇ ਪੈਸੇ ਲੱਗਣੇ ਆ। ਮੈਂ ਇਹਦਾ ਵੀ ਲੇਖਾ ਜੋਖਾ ਪੂਰਾ, ਮੈਂ ਨਾ ਓਕੇ ਰਿਪੋਰਟ ਆ।
ਤੁਸੀਂ ਦੱਸ ਦਿਓ, ਤੁਸੀਂ ਰੋਜ਼ ਘੁੰਮਦੇ ਜੇ।
ਲਓ ਜੀ, ਥਾਂ ਲੇਵਾ, ਬਾਕੀ 4 ਘੰਟੇ ਚਵਾਈ ਦੇ ਹਿਸਾਬ ਨਾਲ ਟਾਈਮ ਪਏ ਆ, ਤੇ ਜਿੰਨਾ ਥੱਲੇ ਏਕੜ ਉੱਕੜ ਲਾਏ ਹੁੰਦੇ ਆ, ਟਾਈਮ ਟੂਮ ਲਾ ਕੇ ਛੱਡੀਆਂ ਹੁੰਦੀਆਂ, ਹਾਂ, ਉਹਨੇ ਭੱਜ ਕੇ ਖੜਨੀ, ਕਿਉਂਕਿ ਥਾਂ ਲੇਵਾ ਦੀ ਬਣਤਰ ਜ਼ਿਆਦਾ ਬਣੀ ਹੁੰਦੀ ਆ।
ਟਾਈਮ ਟੂ ਟਾਈਮ ਚਵਾਈ, 7 ਵਜੇ ਦੀ ਚਵਾਈ ਹੈ ਸਵੇਰੇ।
ਇਹ ਬਿਲਕੁਲ ਐ ਨੁਚੜੀ ਪਈ ਆ, ਸਮੇਂ ਦੇ ਹਿਸਾਬ ਨਾਲ ਹੀ ਆ, ਤੇ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ। ਸਾਫ ਸੁਥਰਾ ਇਹ ਕੰਮ ਆਪਾਂ ਕਰਦੇ ਆ, ਤੇ ਬਹੁਤ ਵਧੀਆ ਭੈਣ ਭਰਾ ਆਪਣੇ ਨਾਲ ਜੁੜੇ ਨੇ। ਤੇ ਬਾਕੀ ਗੱਲ ਕਰੀਏ ਵੱਡੀ ਮੈਂਹ ਦੀ, ਠੀਕ ਆ, ਤੋਹਫੇ ਦੀ।
ਹਾਂਜੀ। ਹਾਂਜੀ।
ਵਾਹ ਜੀ ਵਾਹ, ਕੱਦ ਵੇਖੋ, ਨਗੀਨਾ ਹੀ ਆ ਤੇ ਕੱਟ ਮਾਰਿਆ ਜੇ।
ਕੱਦ ਮੇਰੇ ਜਿੱਡੀ ਆ, ਵੇਖ ਲਓ।
ਪਹਿਲਾ ਸੂਆ ਤੇ ਦੂਜਾ?
ਦੂਜਾ ਦੂਜਾ ਬਾਬਾ ਜੀ।
ਦੂਜੇ ਸੂਏ ਆ ਗਈ। ਵਾਹ ਜੀ ਵਾਹ, ਥਣ ਚੱਡਾ ਵੇਖੋ ਕਰਮ ਵਾਲੀ ਲੱਗਾ। ਸਮਾਂ ਕਿੰਨਾ ਰਹਿ ਗਿਆ?
ਇਹਦਾ 16 ਤਰੀਕ ਨੂੰ ਦਿਨ ਪੂਰੇ ਹੁੰਦੇ ਜੇ ਖਾਲਸਾ ਜੀ।
ਅੱਛਾ ਜੀ, 16 ਤਰੀਕ ਨੂੰ ਦਿਨ ਬਾਕੀ ਪੂਰੇ ਹੁੰਦੇ ਆ।
ਹਾਂਜੀ।
ਅੱਜ ਕਿੰਨੀ ਹੋ ਗਈ?
ਹਰਿਆਣੇ ਦੀ ਝੋਟੀ ਹੈ।
ਅੱਜ 9 ਹੋ ਗਈ ਤੇ ਬਾਕੀ ਰਹਿ ਗਏ 6 ਦਿਨ, 6-7 ਦਿਨ ਖੜ ਸਕਦੀ ਆ, ਵੱਧ ਵੀ ਖੜ ਸਕਦੀ ਆ, ਹਫਤਾ ਲੈ ਜੂ ਪੱਕਾ।
ਹਾਂਜੀ। 6 ਦਿਨ ਵੱਧ ਵੀ ਖੜ ਸਕਦੀ ਇੱਕ ਦੋ ਦਿਨ। ਹਾਂਜੀ। ਹਾਂ, ਵੱਧ ਹਫ਼ਤਾ ਨਹੀਂ ਮੰਨ ਕੇ ਚੱਲੋ।
ਦੁੱਧ ਕਿੰਨਾ ਚਵਾ ਜੂ?
ਦੁੱਧ ਪਹਿਲੇ ਸੂਏ ਤੇ ਉਹ ਬੰਦੇ ਜਿੰਨਾ ਕੋਲ ਲਈ ਆਉਂਦੇ 14 ਕਿਲੋ ਹੀ ਚੋਇਆ ਵਾ।
ਅੱਛਾ, ਗਾਂ ਸਾਂਭ ਆ।
ਹਾਂਜੀ। ਬਾਕੀ ਦਾ ਸਾਂਭ ਦਾ ਮੁੱਲ ਆ, ਗੱਬਣ ਦਾ ਆਪਾਂ ਕੁਝ ਨਹੀਂ ਕਰਦੇ।
ਵਿਖਾਈਏ ਆ ਥਣ ਟਿੱਪ ਕੇ ਲਿਆਂਦੀ, ਥਣ ਟਿੱਪ ਕੇ ਦੇਣੀ ਆ। ਜਿਹੜੀ ਸਾਲ ਖੰਡ ਚੋਈ ਹੋਵੇ ਉਹਦਾ ਪਤਾ ਹੁੰਦਾ ਪਸ਼ੂ ਦਾ ਕਿ ਕਿੰਨਾ ਕੁ ਦੁੱਧ ਇਹਨੇ ਭਰਿਆ।
ਤੇ ਦੁੱਧ ਤਾਂ ਤੁਹਾਨੂੰ ਪਤਾ ਸੇਵਾ ਜਿਹੜੇ ਆਪਾਂ ਹੁਣ ਜਿਹੜੀ ਚੋਣ ਦਾ ਉਹਦਾ ਆਪਾਂ ਦੁੱਧ ਆਖਾਂਗੇ।
ਹਾਂ, ਵਾਹ ਜੀ ਵਾਹ, ਫੇਸ ਕੁਆਲਿਟੀ ਤੇ ਕੱਦ ਵੇਖੋ, ਕਿਆ ਬਾਤਾਂ।
ਠੰਡੀ ਬਾਹਲੀ ਜ਼ਿਆਦੀ।
ਸੱਜਣੋ ਕਹਿ ਲੋ ਕਿ ਹਰਿਆਣੇ ਦੀ ਨਹੀਂ ਹੈਗੀ, ਹੈਗੀ ਤੇ ਆ ਮਾਝੇ ਦੀ ਬੈਲਟ ਦੀ, ਠੀਕ ਆ, ਮਾਝੇ ਦੇ ਮਝੈਲ ਆ ਜਿਵੇਂ ਕਹਿ ਦਿੰਦੇ ਆ। ਤੇ ਭਰ ਕੱਦ ਵੇਖੋ, ਹਰਿਆਣੇ ਵਾਲੀ ਨੂੰ ਪਿੱਛੇ ਕਰਦੀ ਆ, ਕੱਦ ਕਾਠ ਏਡਾ ਸੋਹਣਾ ਕਰਮ ਵਾਲੀ ਲੱਗਾ ਤੇ ਥਣ ਲੇਵਾ।
ਕਿਉਂਕਿ ਤੋਰ ਦੋ ਲੰਮੀ। ਇਹੋ ਜਿਹੀ ਚੀਜ਼ ਦੇ ਹੀ ਪੈਸੇ ਸੱਜਣੋ ਮੰਗੇ ਜਾਂਦੇ ਆ। ਚੀਜ਼ ਸੋਹਣੀ ਆ ਵੀਰ ਦੀ। ਲੈ ਆਓ, ਮੋੜ ਲਿਆਓ। ਹੁਣ ਫੇਸ ਕੁਆਲਿਟੀ ਵੇਖੀਏ ਅੱਗੋਂ। ਵਾਹ ਜੀ ਵਾਹ।
ਸਿੰਗੀ ਵੇਖੋ, ਬੂਥੀ ਵੇਖੋ।
ਮੈਂ ਨਾ ਬਹੁਤ ਸੋਹਣੀ ਆ ਫੇਸ ਕੁਆਲਿਟੀ ਕਰਮਾਂ ਵਾਲੀ ਦੀ ਤੇ। ਕੋਕੇ ਜੜੀ ਬੈਠੀ ਪੂਰੀ। ਕਿਸੇ ਬੰਨੋਂ ਨਹੀਂ ਘੁੱਸੀ ਕੀ ਜੇ ਕੋਈ ਰਾਜੀ ਨਹੀਂ ਆ। ਰਾਜੀ ਪੂਰੀ, ਕੋਈ ਲਿੱਸੀ ਮਾੜੀ ਨਹੀਂ ਆ।
ਸਾਰੀਆਂ ਗੱਲਾਂ ਪੂਰੀਆਂ।
ਸਿੰਗ ਮੂੰਹ ਦੀ ਵੀ ਕੁਆਲਿਟੀ ਬਿਲਕੁਲ ਐ ਓਕੇ ਰਿਪੋਰਟ ਆ। ਤੇ ਪਿੱਠ ਪੁੜੇ ਦੀ ਬਣਤਰ ਤੁਸੀਂ ਆਪ ਵੇਖ ਸਕਦੇ, ਕਿੱਡਾ ਸ਼ਾਨਦਾਰ ਚੌੜਾ ਪਿੱਠ ਪੁੜਾ। ਲਓ ਜੀ, ਵਜਨ ਬੜਾ, ਕੱਦ ਬੜਾ, ਠੀਕ ਆ ਜੀ। ਕੱਦ ਵਜਨ ਵਾਲੀ ਚੀਜ਼, ਨਸਲ ਕੁਆਲਿਟੀ ਵਾਲੀ ਜਿਹੜੀ ਦੁੱਧ ਪਾਉਂਦੀ ਆ। ਤੇ ਇਹਦਾ ਮੁੱਲ ਕੀ ਕਰ ਦਈਏ?
ਮੁੱਲ ਤੇ ਬਾਬਾ ਜੀ ਤੁਹਾਨੂੰ ਪਤਾ ਜਿਹੜੀਆਂ ਝੋਟੀਆਂ ਤੇ ਲੋਕੀ ਡੂਢ ਡੂਢ ਕਰੀ ਜਾਂਦੇ ਨੇ।
ਆਪਾਂ ਨਹੀਂ ਕਰਨਾ, ਦੇਣ ਵਾਲੀ ਗੱਲ ਕਰਨੀ।
ਆਪਾਂ 1.35 ਦੀ ਦੇ ਦਾਂਗੇ।
ਉਹ ਚੋਂ ਖੁੱਲ੍ਹਾ ਮਾਣ ਤਾਣ ਕਰ ਦੋ।
ਖੁੱਲ੍ਹਾ ਤੁਸੀਂ ਕਰ ਦੋ ਫਿਰ।
ਮੇਰੇ ਤੇ ਨਹੀਂ, ਤੁਸੀਂ ਆਪ ਹੀ ਕਰੋ।
ਇਹ ਜਿੰਨੇ ਦੀ ਹਾਂ ਨਾ ਹੀ ਹੋਣੀ ਹੈ, 1.30 ਦੀ ਦੇ ਦਾਂਗੇ ਬਾਬਾ।
ਹੋਰ ਕਰ ਦੋ, ਦੂਰੋਂ ਨੇੜਿਓਂ ਆਉਂਦੇ ਆ।
ਨਹੀਂ ਹੋਰ ਤੁਹਾਨੂੰ ਆ ਵੇਖੋ ਝੋਟੀ ਤੇ ਵੇਖੋ, ਸੂਈ ਸਾਈ ਹੁੰਦੀ ਤੇ ਫਿਰ ਆਪਾਂ ਵੀ ਤੁਹਾਨੂੰ ਪਤਾ ਥੋੜ੍ਹਾ ਜਿਹਾ ਹੁਣ ਗੱਬਣ।
ਹੋਰ ਕਰ ਦੋ ਮਾਨਤਾਨ, ਹੋਰ ਕਰ ਦੋ, ਆਪੇ ਕਰ ਦੋ,
2000 ਛੱਡ ਦਾਂਗੇ ਬਾਬਾ, 28 ਦੇ ਦਾਂਗੇ।
ਹੋਰ ਕਰ ਦਿਓ। ਨਹੀਂ ਜ਼ਿਆਦਾ ਕਰੋ, ਨਹੀਂ ਜ਼ਿਆਦਾ ਕਰਦੇ, ਜਾਣ ਦਿਓ।
ਤੁਸੀਂ ਜ਼ਿਆਦਾ ਧੱਕਾ ਕਰੀ ਜਾਂਦੇ ਯਾਰ। 27 ਦੀ ਦੇ ਦਈਏ।
ਨਹੀਂ ਜ਼ਿਆਦਾ, ਭੈਣ ਭਰਾ ਪਿਆਰ ਬੜਾ ਕਰਦੇ ਆ।
ਇਹ ਬਾਬਾ ਜੀ ਸਵਾ ਦੀ ਦੇਣੀ ਜਾਵਾ ਪੂਰੇ ਦੀ।
25 ਦੀ।
ਹਾਂਜੀ, ਇਹਦੇ ਵਿੱਚੋਂ 200 ਛੋੜ ਕਰਨੀ ਜੀ ਆਪਾਂ।
ਅੱਛਾ ਜੀ, ਨਹੀਂ ਦੋ ਮੇਰੇ ਵੱਲੋਂ ਕਰੋ, ਖੀਰਲਾ ਪੀਸ ਆ।
ਨਹੀਂ ਤਾਂ ਨਹੀਂ ਫਿਰ ਬਾਬਾ ਜੀ ਮੰਨਿਆ ਕਰੋ।
ਨਹੀਂ ਖੀਰਲਾ ਪੀਸ ਆ, ਜਾਣ ਦਿਓ। ਪਿਆਰ ਨਾਲ ਹੀ ਤੁਹਾਡੇ ਤੋਂ ਛਡਾਉਣੇ ਆ, ਪਿਆਰ ਨਾਲ ਹੀ, ਪਿਆਰ ਬੜਾ ਕਰਦੇ ਭੈਣ ਭਰਾ ਸਾਰੇ।
ਚੱਲ ਜੇ ਤੁਸੀਂ ਆਤਾ ਤੇ ਫਿਰ ਦੇ ਦਾਂਗੇ ਉਹਦੇ। ਹਾਂਜੀ, ਬਾਕੀ ਝੋਟੀ ਜੇ ਕੋਈ ਮੇਰਾ ਵੀਰ ਲੈ ਜਾਊਗਾ ਨਾ, ਦੋ ਚਾਰ ਸੂਏ ਪੀ ਕੇ ਫੇਰ ਰੁਪਈਆ ਡੂਢ 2 ਲੱਖ ਵੱਟ ਸਕਦਾ ਯਾਰ।
ਵਾਹ ਜੀ ਵਾਹ। ਨਹੀਂ ਝੋਟੀ ਤੇਰੀ ਕੋਈ ਸ਼ੱਕ ਨਹੀਂ ਆ।
ਝੋਟੀ ਬਾਹਲੀ ਜ਼ਿਆਦਾ ਸੁਥਰੀ, ਠੰਡੀ ਠੁੰਡੀ ਤੇ ਦੇਖੋ, ਇਹ ਪੂਛ ਚੁੱਕੀ ਜਾਣੀ ਨਾ ਤੇ ਇਧਰ
ਹਾਂ ਵਾਹ ਜੀ ਵਾਹ। ਹਾਂ ਨਹੀਂ ਪੂਰੀ ਓਕੇ ਰਿਪੋਰਟ ਆ।
ਬਾਹਲੀ ਚੰਗੀ ਝੋਟੀ।
ਇਹੋ ਦੋਵੇਂ ਆ।
ਹਾਂਜੀ ਹਾਂ,
ਲਓ ਜੀ ਸੱਜਣੋ, ਇਹੋ ਦੋਵੇਂ ਪਸ਼ੂ ਆ, ਇੱਕ 23 ਤੇ ਇਹਦਾ ਲਾਸਟ 95, ਠੀਕ ਆ।
ਇਹਦਾ 95।
ਜਿਹੜਾ ਵੀ ਪੀਸ ਚੰਗਾ ਲੱਗ ਗਿਆ ਚੁਣ ਕੇ ਪਿੰਡ ਭੁੱਚਰ ਕਲਾਂ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਝਬਾਲ ਤੋਂ ਬਾਈ ਅੰਗਰੇਜ਼ ਸਿੰਘ ਗਿੱਲ ਦੇ ਫਾਰਮ ਤੋਂ ਚੁਣ ਕੇ ਖੜ ਸਕਦੇ ਜੀ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।